ਤੁਸੀਂ ਅਕਸਰ ਨਗਰ ਕੀਰਤਨਾਂ ਤੇ ਖਾਸ ਪ੍ਰੋਗਰਾਮਾਂ ਮੌਕੇ ਹੀ ਨਿਹੰਗ ਸਿੰਘਾਂ ਨੂੰ ਗੱਤਕਾ ਖੇਡਦੇ ਵੇਖਿਆ ਹੋਵੇਗਾ, ਪਰ ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ, ਇਹ ਕਿਸੇ ਨਗਰ ਕੀਰਤਨ ਦੀਆਂ ਨਹੀਂ, ਬਲਕਿ Wagah Border ਦੀਆਂ ਨੇ, ਜਿੱਥੇ ਪਹਿਲੀ ਵਾਰ Baisakhi ਮੌਕੇ ਗੱਤਕਾ ਪਾਰਟੀ ਨੇ ਹੈਰਤ ਅੰਗੇਜ਼ ਕਰਤੱਵ ਵਿਖਾਏ। ਬਾਰਡਰ ਤੇ ਪਹਿਲੀ ਵਾਰ ਇਸ ਤਰ੍ਹਾਂ ਦਾ ਨਜ਼ਾਰਾ ਵੇਖਣ ਨੂੰ ਮਿਲਿਆ। ਦਰਅਸਲ ਖਾਲਸੇ ਦੇ ਸਾਜਨਾ ਦਿਵਸ ਦਾ ਰੰਗ ਇਸ ਵਾਰ Amritsar ਦੇ Wagah Border ਤੇ ਵੀ ਵਿਖਾਈ ਦਿੱਤਾ। Baisakhi ਮੌਕੇ Retreat ਸੈਰਾਮਨੀ ਵੇਖਣ ਆਏ ਲੋਕਾਂ ਨੇ ਗੱਤਕਾ ਪਾਰਟੀ ਦੇ ਹੈਰਤ ਅੰਗੇਜ਼ ਕਰਤੱਵ ਵੀ ਵੇਖੇ। ਬੀਐਸਐਫ ਜਵਾਨਾਂ ਦੇ ਨਾਲ-ਨਾਲ ਪਾਕਿਸਤਾਨੀ ਆਵਾਮ ਵੀ ਇਸ ਮਾਰਸ਼ਲ ਆਰਟ ਨੂੰ ਵੇਖ ਦੰਗ ਰਹਿ ਗਈ। ਗੱਤਕਾ ਪਾਰਟੀ ਨੂੰ ਸਨਮਾਨਿਤ ਕਰਦਿਆਂ ਬੀਐਸਐਫ ਅਧਿਕਾਰੀਆਂ ਨੇ ਦੇਸ਼ ਵਾਸੀਆਂ ਨੂੰ Baisakhi ਦੀ ਵਧਾਈ ਦਿੱਤੀ।
सारे देशवासियों को शुभकामनाएं देता हूं। Baisakhi के शुभ अवसर पे मैं उनको अपनी तरफ से बधाई देता हूं।
ਅੱਜ ਵੀਰ ਖਾਲਸਾ ਗਰੁੱਪ ਵੱਲੋਂ ਜਿਹੜੀ ਸੰਗਤਾਂ ਨੂੰ Baisakhi ਦੀ ਲੱਖ ਲੱਖ ਵਧਾਈ, ਜੋ ਕਿ ਅੱਜ ਆਪ ਦੇਖ ਹੀ ਰਹੇ ਹੋ ਵੀ ਸੰਗਤ ਨੇ ਇੱਥੋਂ ਦੇ Wagah Border ਦੇ ਉੱਪਰ ਅੱਜ ਜੋ ਬੀਐਸਐਫ ਨੇ ਜੋ ਪਹਿਲੀ ਵਾਰ Baisakhi ਦਾ ਜੋ ਪ੍ਰੋਗਰਾਮ ਕੀਤਾ ਹੈ, ਬਹੁਤ ਹੀ ਸ਼ਲਾਘਾਯੋਗ ਹੈ ਤੇ ਉਸ ਤੋਂ ਬਾਅਦ ਸਾਡਾ ਵੀਰ ਖਾਲਸਾ ਗਰੁੱਪ ਦੀ ਜੋ ਪਰਫਾਰਮੈਂਸ ਸੀ, ਸੋ ਸੰਗਤਾਂ ਨੇ ਉਹ ਦੇਖੀ ਹੈ ਜੀ।
ਗੱਤਕਾ ਨਿਹੰਗ ਸਿੰਘਾਂ ਦੀ ਬਹਾਦਰੀ ਦਾ ਪ੍ਰਤੀਕ ਹੈ, ਜੋ ਬੇਹੱਦ ਜੋਸ਼ ਤੇ ਉਤਸ਼ਾਹ ਨਾਲ ਖੇਡਿਆ ਜਾਂਦਾ। Amritsar ਤੋਂ ਸੁਮਿਤ ਖੰਨਾ, Jagbani ਟੀਵੀ।